ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਹਰੇ ਧਨੀਏ ਦੀ ਸਬਜ਼ੀ। ਆਲੂ ਪਾ ਕੇ ਆਪਾਂ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਰਾਂਗੇ ਧਨੀਏ ਦੀ। ਆਪਾਂ ਇੱਕ ਗੁੱਛੀ ਹਰੇ ਧਨੀਏ ਦੀ ਲਈ ਹੈ, ਸੌ ਗ੍ਰਾਮ ਦੇ ਲਗਭਗ ਇਹ ਧਨੀਆ ਹੋਣਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਹਨੂੰ ਸਾਫ਼ ਕਰ ਲਵਾਂਗੇ। ਤੇ ਇਹ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਧਨੀਆ ਸਾਡਾ ਇੱਕਦਮ ਜਿਹੜਾ ਸਾਫ਼ ਫਰੈਸ਼ ਧਨੀਆ ਤੇ ਦੇਸੀ ਧਨੀਆ। ਆਪਾਂ ਇਹਦੇ ਨਰਮ ਡੰਡੀਆਂ ਤੇ ਜਿਹੜੇ ਨਰਮ ਨਰਮ ਪੱਤੇ ਆ ਉਹੀ ਪਾਵਾਂਗੇ ਤੇ ਸਾਫ਼ ਪੱਤੇ ਆਪਾਂ ਤੋੜ ਕੇ ਸਾਰੇ ਇੱਕ ਭਾਂਡੇ ਦੇ ਵਿੱਚ ਕੱਢ ਲੈਣੇ ਆ। ਡੰਡੀਆਂ ਆਪਾਂ ਇੱਕ ਸਾਈਡ ਤੇ ਕੱਢ ਦੇਣੀਆਂ। ਤੇ ਐਸੇ ਤਰ੍ਹਾਂ ਹੀ ਆਪਾਂ ਨੇ ਦੇਖੋ ਇਹ ਜਿਹੜੇ ਸਾਰਾ ਧਨੀਆ ਤਿਆਰ ਕਰ ਲਿਆ। ਨਰਮ ਪੱਤੇ ਤੇ ਨਰਮ ਜਿਹੜੀਆਂ ਡੰਡੀਆਂ ਆਪਾਂ ਨੇ ਕੱਢ ਲਈਆਂ ਤੇ ਬਾਕੀ ਜਿਹੜੀਆਂ ਸਖਤ ਡੰਡੀਆਂ ਤੀਆਂ ਉਹ ਆਪਾਂ ਨੇ ਕੱਢਤੀਆਂ। ਤੇ ਹੁਣ ਆਪਾਂ ਇਹਨੂੰ ਸਾਗ ਦੀ ਤਰ੍ਹਾਂ ਚੀਰ ਲੈਣਾ। ਬਹੁਤ ਨਰਮ ਹੈ ਤੇ ਆਪਾਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਚੀਰ ਸਕਦੇ ਹਾਂ। ਦੇਖੋ ਆਪਾਂ ਨੇ ਪਹਿਲਾਂ ਧਨੀਏ ਨੂੰ ਪੂਰੀ ਤਰ੍ਹਾਂ ਇਕੱਠਾ ਜਿਹਾ ਕਰ ਲੈਣਾ ਤੇ ਆਪਾਂ ਕਰ ਦੇਣੇ ਨਾਲ ਉਹਨੂੰ ਚੀਰ ਦੇਣਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ। ਆਲੂ ਆ ਜਿਹੜੇ ਆ ਉਹ ਆਪਾਂ ਅੱਧਾ ਕਿਲੋ ਆਲੂ ਲਏ ਆ। ਸੌ ਗ੍ਰਾਮ ਧਨੀਆ ਤੇ ਅੱਧਾ ਕਿਲੋ ਆਲੂ ਦੇ ਵਿੱਚ ਆਪਾਂ ਜਿਹੜੇ ਮਿਕਸ ਕਰਕੇ ਸਬਜ਼ੀ ਬਣਾਵਾਂਗੇ। ਹੁਣ ਦੇਖੋ ਆਪਾਂ ਨੇ ਧਨੀਏ ਨੂੰ ਚੀਰ ਲਿਆ, ਨਾ ਹੀ ਬਹੁਤਾ ਇਹ ਬਰੀਕ ਹੈ ਤੇ ਨਾ ਹੀ ਬਹੁਤਾ ਮੋਟਾ ਹੈ। ਇਹਨੂੰ ਆਪਾਂ ਨੇ ਚੀਰ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਡਬੋਤਾ। ਤੇ ਅੱਧਾ ਕਿਲੋ ਲਏ ਆ ਆਪਾਂ ਨੇ ਆਲੂ। ਆਲੂਆਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਮੋਟੇ ਨਹੀਂ ਚੀਰਨਾ ਕਿਉਂਕਿ ਆਪਾਂ ਨੇ ਇਹਨੂੰ ਪੈਨ ਦੇ ਵਿੱਚ ਬਣਾਉਣਾ ਹੈ। ਜੇ ਆਲੂ ਮੋਟੇ ਹੋਣਗੇ ਤਾਂ ਫਿਰ ਇਹ ਬਣਨੇ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੈਂਦੇ ਆ। ਕੁੱਕਰ ਦੇ ਵਿੱਚ ਇਹ ਆਪਾਂ ਤਿੰਨ ਸੀਟੀਆਂ 'ਚ ਬਣਾ ਸਕਦੇ ਹਾਂ, ਪਰ ਆਪਾਂ ਨੇ ਇਹਨੂੰ ਪੈਨ ਦੇ ਵਿੱਚ ਬਣਾਉਣਾ, ਇਸ ਕਰਕੇ ਜਿਹੜੇ ਆਲੂ ਆ ਉਹ ਆਪਾਂ ਨੇ ਬਹੁਤ ਜ਼ਿਆਦਾ ਮੋਟੇ ਨਹੀਂ ਕੱਟਣੇ, ਬਰੀਕ ਜਿਹੜੇ ਆਲੂ ਆਪਾਂ ਕੱਟਾਂਗੇ। ਸਬਜ਼ੀ ਹੈ ਜਿਹੜੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਘੱਟ ਟਾਈਮ ਵਿੱਚ ਇਹ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਆਪਾਂ ਨੇ ਆਲੂਆਂ ਜਿਹੜੇ ਅੱਧਾ ਕਿਲੋ ਉਹਨਾਂ ਦੀ ਕਟਿੰਗ ਕਰ ਲਈ, ਨਾ ਹੀ ਬਹੁਤੇ ਬਰੀਕ ਹੈ ਤੇ ਨਾ ਹੀ ਮੋਟੇ ਹੈ। ਧਨੀਏ ਦੀ ਵੀ ਕਰ ਲਈ, ਆਲੂ, ਸੁੱਕੇ ਮਸਾਲੇ, ਹਰੀ ਮਿਰਚ ਨੂੰ ਆਪਾਂ ਨੇ ਚੀਰ ਲਿਆ, ਅਦਰਕ ਤੇ ਲਸਣ ਦਾ ਪੇਸਟ, ਪਿਆਜ਼, ਟਮਾਟਰ, ਇਹ ਸਮਾਨ ਆਪਾਂ ਪਾ ਕੇ ਜਿਹੜੀ ਬਹੁਤ ਘੱਟ ਮਸਾਲਿਆਂ ਦੀ ਦੇ ਵਿੱਚ ਆਪਾਂ ਸਬਜ਼ੀ ਬਣਾਵਾਂਗੇ। ਭੁਰਜੀ ਕੋਈ ਵੀ ਹੋਵੇ ਉਹਦੇ ਵਿੱਚ ਜਿਹੜਾ ਆਪਾਂ ਜੀਰਾ ਨਹੀਂ ਪਾਉਂਦੇ। ਆਪਾਂ ਨੇ ਇੱਕ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਗਰਮ ਕਰ ਲਈ ਤੇ ਉਹਦੇ ਵਿੱਚ ਆਪਾਂ ਨੇ ਪਾਇਆ ਅਦਰਕ ਤੇ ਲਸਣ ਦਾ ਪੇਸਟ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਣਾ। ਹਾਂਜੀ, ਨਾਲ ਪਾਇਆ ਆਪਾਂ ਨੇ ਪਿਆਜ਼।
ਪਿਆਜ਼ਾਂ ਨੂੰ ਆਪਾਂ ਨੇ ਦੋ ਕੁ ਮਿੰਟ ਜਿਹੜਾ ਸੇਕ ਲਗਵਾ ਲੈਣਾ। ਪਿਆਜ਼ਾਂ ਨੂੰ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਦੇਖੋ, ਪਿਆਜ਼ ਆ ਜਿਹੜੇ ਸਾਡੇ ਹਲਕੇ ਜਿਹੇ ਬਰਾਊਨ ਹੋ ਗਏ, ਨਾਲ ਪਾਈ ਆਪਾਂ ਨੇ ਹਰੀ ਮਿਰਚ। ਹਰੀ ਮਿਰਚ ਨੂੰ ਵੀ ਆਪਾਂ ਨੇ ਹਲਕਾ ਜਿਹਾ ਭੁੰਨ ਲੈਣਾ। ਇਹ ਜਿਹੜੀ ਸਬਜ਼ੀ ਹੈ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਅਸੀਂ ਆਲੂ ਘੱਟ ਪਾਉਂਦੇ ਹਾਂ, ਧਨੀਆ ਜ਼ਿਆਦਾ ਪਾਉਂਦੇ ਹਾਂ, ਫਿਰ ਜਿਹੜੀ ਸਬਜ਼ੀ ਉਹ ਮੇਥੀ ਦੀ ਤਰ੍ਹਾਂ ਕੁੜੱਤਣ ਜਿਹੀ ਤਰ੍ਹਾਂ ਬਣਦੀ ਹੈ। ਇਸ ਕਰਕੇ ਬੈਲੈਂਸ ਬਣਾਉਣ ਵਾਸਤੇ ਜਿਹੜੇ ਆਪਾਂ ਨੇ ਆਲੂ ਆ ਉਹ ਜ਼ਿਆਦਾ ਪਾਏ ਆ। ਟਮਾਟਰਾਂ ਨੂੰ ਆਪਾਂ ਨੇ ਭੁੰਨ ਲਿਆ ਅਤੇ ਨਾਲ ਪਾਇਆ ਆਪਾਂ ਨੇ ਨਮਕ। ਨਮਕ ਹੈ ਜਿਹੜਾ ਆਪਾਂ ਨੇ ਲੋੜ ਦੇ ਅਨੁਸਾਰ ਆਪਾਂ ਨੇ ਪਾਉਣਾ, ਕਿਉਂਕਿ ਜਦੋਂ ਇਹ ਸਬਜ਼ੀ ਬਣਦੀ ਹੈ ਬਿਲਕੁਲ ਥੋੜ੍ਹੀ ਬਣ ਹੋ ਜਾਂਦੀ ਹੈ ਬਣ ਕੇ। ਅਤੇ ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਅਤੇ ਸਬਜ਼ੀ ਮਸਾਲੇ ਜਿਹੜੇ ਸਾਡੇ ਪੂਰੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਏ। ਅਤੇ ਹੁਣ ਆਪਾਂ ਨੇ ਜਿਹੜਾ ਧਨੀਆ ਉਹਨੂੰ ਇੱਕ ਝਰਨੀ ਦੇ ਵਿੱਚ ਪਾ ਕੇ ਉਹਦੇ ਵਿੱਚ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਪਾਣੀ ਨਿਚੋੜਤਾ ਅਤੇ ਹੁਣ ਆਪਾਂ ਨੇ ਮਸਾਲੇ ਦੇ ਵਿੱਚ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਿੱਦਾਂ ਹੀ ਦੋ ਕੁ ਮਿੰਟ ਆਪਾਂ ਇਹਨੂੰ ਮਿਕਸ ਕਰਾਂਗੇ ਅਤੇ ਇਹ ਜਿਹੜੀ ਸ ਧਨੀਆ ਇਹ ਬਿਲਕੁਲ ਹੀ ਜਿਹੜਾ ਮਸਾਲੇ ਦੇ ਵਿੱਚ ਰਚ ਮਿਚ ਜਾਂਦਾ। ਇਹ ਬਹੁਤ ਘੱਟ ਰਹਿ ਜਾਂਦਾ ਧਨੀਆ ਅਤੇ ਆਪਾਂ ਇਹਨੂੰ ਦੋ ਕੁ ਮਿੰਟ ਹੀ ਜਿਹੜਾ ਇਸ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਧਨੀਆ ਜਿਹੜਾ ਸਾਡਾ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਹੋ ਗਿਆ। ਹੁਣ ਪਾਵਾਂਗੇ ਆਪਾਂ ਆਲੂ। ਆਲੂਆਂ ਨੂੰ ਵੀ ਆਪਾਂ ਨੇ ਸਾਫ਼ ਪਾਣੀ 'ਚ ਧੋ ਕੇ ਝਰਨੀ 'ਚ ਪਾ ਲਿਆ ਅਤੇ ਆਲੂ ਆਪਾਂ ਨੇ ਹੁਣ ਮਸਾਲੇ ਅਤੇ ਧਨੀਏ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਗੈਸ ਆ ਜਿਹੜਾ ਆਪਾਂ ਨੇ ਤੇਜ਼ ਕਰਿਆ ਹੋਇਆ ਅਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਇਹਨਾਂ ਦਾ ਪੂਰਾ ਬੈਲੈਂਸ ਬਣ ਜਾਵੇ। ਸਬਜ਼ੀ ਹੈ ਜਿਹੜੀ ਬਣ ਕੇ ਵਧੀਆ ਤਿਆਰ ਹੋਊਗੀ, ਕਿਉਂਕਿ ਜੇ ਸਾਡਾ ਧਨੀਆ ਜ਼ਿਆਦਾ ਆਲੂ ਘੱਟ ਹੈ ਤਾਂ ਸਬਜ਼ੀ ਥੋੜ੍ਹੀ ਜਿਹੀ ਕੜੱਤਣ 'ਤੇ ਹੁੰਦੀ ਹੈ। ਇਸ ਕਰਕੇ ਅਸੀਂ ਜਿਹੜੇ ਆਲੂ ਥੋੜ੍ਹੇ ਜਿਹੇ ਜ਼ਿਆਦਾ ਪਾਏ ਆ ਅਤੇ ਇਹ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਦੇਖੋ, ਹੁਣ ਆਪਾਂ ਨੇ ਇਹਨਾਂ ਦੋਹਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ ਅਤੇ ਇੱਕ ਗਲਾਸ ਛੋਟਾ ਆਪਾਂ ਨੇ ਪਾਣੀ ਦਾ ਗਰਮ ਕਰਕੇ ਪਾਇਆ ਅਤੇ ਪਾਣੀ ਨੂੰ ਆਪਾਂ ਨੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਪਾਣੀ ਹੈ ਜਿਹੜਾ ਆਪਾਂ ਨੇ ਉਹ ਗਰਮ ਕਰਕੇ ਹੀ ਪਾਉਣਾ ਹੈ ਤਾਂ ਕਿ ਜਿਹੜਾ ਸਬਜ਼ੀ ਉਹ ਪੂਰੀ ਤਰ੍ਹਾਂ ਰਿੱਝ ਜਾਵੇ। ਦੇਖੋ, ਹੁਣ ਆਪਾਂ ਇਹਨੂੰ ਦਸ ਮਿੰਟ ਪਕਾ ਲਿਆ। ਆਲੂ ਜਿਹੜੇ ਸਾਡੇ ਪੂਰੀ ਤਰ੍ਹਾਂ ਬਣ ਗਏ ਅਤੇ ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਸਬਜ਼ੀ ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਅਤੇ ਖਾਣ ਵਿੱਚ ਵੀ ਜਿਹੜੀ ਇਹ ਸਬਜ਼ੀ ਸਾਡੀ ਬਹੁਤ ਹੀ ਬਣ ਕੇ ਸਵਾਦ ਤਿਆਰ ਹੋਈ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।